ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ gitkar charan likhari ਦੀ, ਜਿਨ੍ਹਾਂ ਨੂੰ ਗੀਤਾਂ ਦੀ ਮਸ਼ੀਨ ਵੀ ਕਿਹਾ ਜਾਂਦਾ। charan likhari ਦਾ ਜਨਮ ਪਿੰਡ ਮੰਨਣ, ਜ਼ਿਲ੍ਹਾ ਤਰਨਤਾਰਨ ਵਿੱਚ ਮਾਤਾ ਸੁਰਿੰਦਰ ਕੌਰ ਤੇ ਪਿਤਾ ਵਰਿਆਮ ਸਿੰਘ ਦੇ ਘਰ 1987 ਵਿੱਚ ਹੋਇਆ। ਇਹਨਾਂ ਦੇ ਇੱਕ ਭੈਣ ਤੇ ਇਹ ਪੰਜ ਭਰਾ ਸੀ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਚੁੱਕੀ ਆ। charan likhari ਦਾ ਪੂਰਾ ਨਾਂ ਚਰਨਜੀਤ ਸਿੰਘ ਆ ਤੇ ਇਹਨਾਂ ਦਾ ਬਚਪਨ ਅੰਤਾਂ ਦੀ ਗਰੀਬੀ ਵਿੱਚ ਬੀਤਿਆ। ਪਿੰਡ ਮੰਨਣ ਦੇ ਹੀ ਸਰਕਾਰੀ ਸਕੂਲ ਵਿੱਚ ਪੜ੍ਹਨ ਲੱਗਿਆ, ਪਰ ਗਰੀਬੀ ਕਾਰਨ ਪੰਜਵੀਂ ਜਮਾਤ ਤੱਕ ਹੀ ਪੜ੍ਹ ਸਕਿਆ। ਰੋਜੀ ਰੋਟੀ ਲਈ ਰਾਜ ਮਿਸਤਰੀ ਨਾਲ ਦਿਹਾੜੀਆਂ ਵੀ ਕੀਤੀਆਂ ਤੇ ਪਿੰਡਾਂ ਵਿੱਚ ਜਾ ਕੇ ਨੀਲ ਵੀ ਵੇਚਦਾ ਰਿਹਾ। ਚਰਨ ਦਾ ਮਾਮਾ ਰਘਬੀਰ ਸਿੰਘ ਘੰਡਿਆਣਾ ਮਹਾਰਾਸ਼ਟਰ ਦੇ ਪਿੰਡ ਸਾਂਗਲੀ ਵਿੱਚ ਆਟਾ ਮਿੱਲ ਵਿੱਚ ਕੰਮ ਕਰਦਾ ਸੀ, ਤਾਂ ਚਰਨ ਮਾਮੇ ਕੋਲ ਜਾ ਕੇ ਕੰਮ ਕਰਨ ਲੱਗਿਆ। ਮਾਮੇ ਨੂੰ ਕਵਿਤਾਵਾਂ ਲਿਖਣ ਦਾ ਸ਼ੌਂਕ ਸੀ। ਉਹਨਾਂ ਨੂੰ ਵੇਖ ਕੇ ਚਰਨ ਨੂੰ ਵੀ ਕਵਿਤਾਵਾਂ ਲਿਖਣ ਦਾ ਸ਼ੌਂਕ ਪੈ ਗਿਆ। ਸ਼ੁਰੂ ਸ਼ੁਰੂ ਵਿੱਚ ਇਹਨਾਂ ਨੇ ਕਈ ਕਵਿਤਾਵਾਂ ਲਿਖੀਆਂ। ਫਿਰ ਕਿਤੋਂ ਪਤਾ ਲੱਗਿਆ ਕਿ ਲਿਖਣ ਲਈ ਪੜ੍ਹਨ ਦੀ ਬਹੁਤ ਜ਼ਰੂਰਤ ਆ। ਫਿਰ ਉਹਨਾਂ ਨੇ ਸ਼ਿਵ ਕੁਮਾਰ ਬਟਾਲਵੀ ਤੇ ਵਾਰਸ ਸ਼ਾਹ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਬਹੁਤ ਪੜ੍ਹਿਆ। ਸ਼ਿਵ ਕੁਮਾਰ ਨੂੰ ਪੜ੍ਹਨ ਕਰਕੇ ਉਹਨਾਂ ਨੇ ਪਹਿਲਾ ਸੈਡ Song ਲਿਖਿਆ, ਆਪ ਮੁਹਾਰੇ ਇਸ਼ਕ ਵਿੱਚ ਪੈ ਗਏ ਆਣ ਜਵਾਨੀ ਰੁੱਤੇ, ਆਸਾਂ ਵਾਲੇ ਮਹਿਲ ਤੋਂ ਡਿੱਗੇ ਗਮਾਂ ਦੇ ਕੰਢਿਆਂ ਉੱਤੇ, ਮੈਂ ਤੇ ਮੇਰੀ ਪੀੜ ਅਸੀਂ ਸਾਰੀ ਰਾਤ ਨਾ ਸੁੱਤੇ। 2006 ਵਿੱਚ ਚਰਨ ਕਵੀ ਦਰਬਾਰ ਵਿੱਚ ਕਵਿਤਾ ਪੜ੍ਹ ਰਹੇ ਸੀ ਤੇ ਪੱਤਰਕਾਰ ਧਰਮਿੰਦਰ ਔਲਖ ਨੂੰ ਕਵਿਤਾ ਬਹੁਤ ਪਸੰਦ ਆਈ। ਉਹਨੇ ਅਖਬਾਰ ਵਿੱਚ ਉਹ ਕਵਿਤਾ ਛਪਵਾਈ ਤੇ ਚਰਨ ਨੂੰ ਬਹੁਤ ਖੁਸ਼ੀ ਹੋਈ। ਫਿਰ ਚਰਨ ਸਰਜੀਤ ਭੁੱਲਰ ਨਾਲ ਰਹਿਣ ਲੱਗਿਆ। ਉੱਥੋਂ ਕਿਸੇ ਤੋਂ ਮਨਮੋਹਨ ਵਾਰਸ ਦਾ ਨੰਬਰ ਲੈ ਕੇ ਫੋਨ ਕੀਤਾ ਤਾਂ ਕਮਲ ਹੀਰ ਨਾਲ ਗੱਲ ਹੋਈ। ਕਮਲ ਹੀਰ ਨੂੰ ਗੀਤ ਲਿਖ ਕੇ ਦਿੱਤਾ ਜੋ ਬਹੁਤ ਹਿੱਟ ਹੋਇਆ। ਉਹ ਗੀਤ ਸੀ ਖਾਣ ਦੇ ਨੀ ਸਾਨੂੰ ਜ਼ਹਿਰ ਖਾਣ ਦੇ।
ਖਾਣ ਦੇ ਨੀ ਜ਼ਹਿਰ ਖਾਣ ਦੇ, ਸਾਨੂੰ ਔਖਿਆਂ ਨੂੰ ਜੱਗ ਉੱਤੋਂ ਜਾਣ ਦੇ, ਤੁਸੀਂ ਰਹੋ ਚਾਅ ਮਾਣਦੇ। ਮੋਤੀ ਚੁਣ ਕੇ ਵਪਾਰੀ ਲੈ ਗਏ ਤੇ ਅਸੀਂ ਰਹਿ ਗਏ ਰੇਤ ਛਾਣਦੇ।
ਮਨਮੋਹਨ ਵਾਰਸ ਨੇ ਵੀ ਇਹਨਾਂ ਦੇ ਲਿਖੇ ਗੀਤ ਗਾਏ। 2012 ਵਿੱਚ ਕੈਨੇਡਾ ਵਿੱਚ ਪੰਜਾਬੀ ਵਿਰਸਾ ਪ੍ਰੋਗਰਾਮ ਵਿੱਚ ਕਮਲ ਹੀਰ ਨੇ ਇਹਨਾਂ ਦਾ ਲਿਖਿਆ ਗੀਤ ਗਾਇਆ। ਪਹਿਲਾਂ ਇਹ ਆਪਣੇ ਨਾਂ ਨਾਲ ਚਰਨ ਮੰਨਣ ਲਿਖਦੇ ਸੀ ਤੇ ਫਿਰ ਕਮਲ ਹੀਰ ਨੇ ਇਹਨਾਂ ਦਾ ਨਾਂ ਬਦਲ ਕੇ charan likhari ਰੱਖ ਦਿੱਤਾ। charan likhari ਖਾਲਸਾ ਕਾਲਜ ਵਿੱਚ ਹੈਲਪਰ ਦਾ ਕੰਮ ਕਰਦੇ ਸੀ। ਸ਼ੁਰੂਆਤ ਵਿੱਚ ਹੀ ਦੋ ਵੱਡੇ ਗਾਇਕਾਂ ਨੇ charan likhari ਦੇ ਲਿਖੇ ਗੀਤ ਗਾਏ ਤੇ ਇਹਨਾਂ ਨੇ ਖਾਲਸਾ ਕਾਲਜ ਵਿੱਚੋਂ ਕੰਮ ਛੱਡ ਦਿੱਤਾ। ਫਿਰ ਪੈਲਸ ਵਿੱਚ ਕੰਮ ਕਰਨ ਲੱਗੇ। ਇੱਕ ਦਿਨ ਪੈਲਸ ਵਿੱਚ ਪ੍ਰੋਗਰਾਮ ਤੇ ਅਮਰਿੰਦਰ ਗਿੱਲ ਨਾਲ ਮੁਲਾਕਾਤ ਹੋਈ। ਉਸੇ ਪ੍ਰੋਗਰਾਮ ਤੇ ਗਾਇਕ ਰਣਜੀਤ ਬਾਵਾ ਵੀ ਆਏ ਹੋਏ ਸੀ। ਅਮਰਿੰਦਰ ਗਿੱਲ ਨੇ ਰਣਜੀਤ ਬਾਵੇ ਨਾਲ ਗੱਲ ਕਰਾਈ ਤੇ charan likhari ਨੇ ਰਣਜੀਤ ਬਾਵੇ ਨੂੰ ਗੀਤ ਲਿਖ ਕੇ ਦਿੱਤਾ। ਕਹਿੰਦੇ ਆ ਉਸ ਗੀਤ ਨੇ ਰਣਜੀਤ ਬਾਵੇ ਨੂੰ ਰਾਤੋ ਰਾਤ ਸਟਾਰ ਬਣਾ ਦਿੱਤਾ। ਉਹ ਗੀਤ ਸੀ ਜੱਟ ਦੀ ਅਕਲ। charan likhari ਨੇ ਦੂਜਾ ਗੀਤ ਬਾਵੇ ਨੂੰ ਲਾਹੌਰ ਲਿਖ ਕੇ ਦਿੱਤਾ। ਇਸ ਗੀਤ ਬਾਰੇ charan likhari ਦੱਸਦੇ ਆ ਕਿ ਸਾਡੇ ਬਜ਼ੁਰਗ 1947 ਵੇਲੇ ਲਾਹੌਰ ਤੋਂ ਆਏ ਸੀ। ਜਦੋਂ ਬਜ਼ੁਰਗ ਲਾਹੌਰ ਦੀਆਂ ਗੱਲਾਂ ਦੱਸਦੇ ਤਾਂ ਅਸੀਂ ਆਖਦੇ ਸਾਨੂੰ ਫੇਰ ਉਹ ਗੱਲਾਂ ਦੱਸੋ। charan likhari ਦੇ ਨਾਨਕੇ ਵੀ ਆਪਣਾ ਘਰ-ਬਾਰ ਛੱਡ ਕੇ ਆਏ ਸੀ। ਦਾਦੀ ਮਹਿੰਦਰ ਕੌਰ ਨੇ ਜਿਵੇਂ ਦੱਸਿਆ, ਉੱਥੋਂ ਇਹਨਾਂ ਨੂੰ ਗੀਤ ਦਾ ਆਈਡੀਆ ਆਇਆ। ਉਹ ਗੀਤ ਵੀ ਬਹੁਤ ਜ਼ਿਆਦਾ ਹਿੱਟ ਹੋਇਆ।
ਉਹ ਛਿੜੀਆਂ ਕੌਮਾਂ ਦੇ ਵਿੱਚ ਜੰਗਾਂ ਲਾਲੀ ਕਿਵੇਂ ਵਿਖਾਈ ਰੰਗਾਂ, ਟੁੱਟੀਆਂ ਲਾਵਾਂ ਵੇਲੇ ਵੰਗਾਂ ਦਾਦੀ ਮਹਿੰਦਰ ਕੌਰ ਦੀਆਂ। ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ।
ਤੀਜਾ ਗੀਤ ਇੱਕ ਤਾਰੇ ਵਾਲਾ ਬਾਬਾ। ਚੌਥਾ ਗੀਤ ਜੋ ਰਣਜੀਤ ਬਾਵਾ ਅਕਸਰ ਹੀ ਸਟੇਜਾਂ ਤੇ ਗਾਉਂਦੇ ਆ, ਸਾਡੇ ਗੋਰੇ ਪਾਉਂਦੇ ਪੱਠੇ ਮੇਮਾਂ ਭਾਂਡੇ ਮਾਂਜਦੀਆਂ।
ਉਹ ਸੋਮਨਾਥ ਦਾ ਮੰਦਰ ਜੇ ਕਿਤੇ ਗਜਨੀ ਲੁੱਟਦਾ ਨਾ, ਡੋਗਰਿਆਂ ਦੀ ਸ਼ਹਿ ਤੇ ਲਾਟ ਜ਼ਹੀਰਾ ਘੁੱਟਦਾ ਨਾ। ਉਹ ਲਾਹੌਰ ਤੇ ਅੱਖਾਂ ਹੁੰਦੀਆਂ ਨਾ ਜੇ ਆਂਢ ਗਵਾਂਢ ਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾਂ ਭਾਂਡੇ ਮਾਂਜਦੀਆਂ।
ਉਹ ਗੀਤ ਧੀਰਾ ਗਿੱਲ ਨੇ 2015 ਵਿੱਚ ਗਾਇਆ ਸੀ। ਰਣਜੀਤ ਬਾਵਾ ਨੇ ਬਾਈਲਾਰਸ ਫਿਲਮ ਵਿੱਚ ਵੀ ਚਰਨ ਲਿਖਾਰੀ ਦਾ ਲਿਖਿਆ ਗਾਣਾ ਗਾਇਆ। ਬਾਲੀ ਢਿੱਲੋਂ ਨੇ ਸਾਨੂੰ ਅੱਲਾ ਵੇਲੇ ਆ ਗਈ ਤੇਰੀ ਯਾਦ ਤੇ ਨੌ ਦਰਵਾਜ਼ੇ, ਪ੍ਰਤਾਪ ਢਿੱਲੋਂ ਨੇ ਉਹ ਲੋਕ, ਅਮਰਿੰਦਰ ਗਿੱਲ ਨੇ ਜਿੰਦ ਫਿਲਮ ਬੰਬੂ ਕਾਟ ਵਿੱਚ, ਐਮੀ ਵਿਰਕ ਨੇ ਸੰਧੂਰੀ ਤੇ ਵੱਟਾਂ ਤੇ ਤੁਰੇ ਪਟਵਾਰੀ ਨਿੱਕਾ ਜੈਲਦਾਰ ਵਿੱਚ ਗਾਇਆ। ਕਿਰਪਾਲ ਸੰਧੂ ਨੇ ਪੈਸਾ ਤੇ ਇਸ ਤਰ੍ਹਾਂ ਹੋਰ ਕਈ ਕਲਾਕਾਰਾਂ ਨੇ ਚਰਨ ਲਿਖਾਰੀ ਦੇ ਲਿਖੇ ਗੀਤ ਗਾਏ। ਚਰਨ ਲਿਖਾਰੀ ਪਹਿਲਾਂ ਤਾਂ ਘਰ ਵਿੱਚ ਗਰੀਬੀ ਹੋਣ ਕਰਕੇ ਪੰਜਵੀਂ ਤੱਕ ਹੀ ਪੜ੍ਹ ਸਕੇ, ਫਿਰ ਜਦੋਂ ਗੀਤ ਚੱਲਣ ਲੱਗੇ ਤਾਂ ਫਿਰ ਪੜ੍ਹਾਈ ਕਰਨ ਲੱਗੇ। ਝਬਾਲ ਤੋਂ 2017 ਵਿੱਚ 10ਵੀਂ ਕੀਤੀ ਤੇ ਪਿਛਲੇ ਸਾਲ 12ਵੀਂ ਕੀਤੀ। ਚਰਨ ਲਿਖਾਰੀ 2006 ਤੋਂ ਪਹਿਲਾਂ ਬਹੁਤ ਸ਼ਰਾਰਤੀ ਸੁਭਾਅ ਦੇ ਸੀ, ਪਰ 2006 ਤੋਂ ਬਾਅਦ ਸ਼ਿਵ ਕੁਮਾਰ ਨੂੰ ਪੜ੍ਹਨ ਕਰਕੇ ਸ਼ਾਂਤ ਰਹਿਣ ਲੱਗੇ। ਸੁਭਾਅ ਇੰਨਾ ਬਦਲ ਗਿਆ ਕਿ ਹੁਣ ਗੱਲ ਵੀ ਸੰਗ ਸੰਗ ਕੇ ਕਰਦੇ ਆ। ਚਰਨ ਲਿਖਾਰੀ ਨੂੰ ਸਾਦਗੀ ਵਿੱਚ ਰਹਿਣਾ ਬਹੁਤ ਪਸੰਦ ਆ। ਇੰਟਰਵਿਊ ਵੇਲੇ ਵੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨੀ ਵੀ ਔਖੀ ਲੱਗਦੀ ਆ। 2017 ਵਿੱਚ ਇਹਨਾਂ ਦਾ ਵਿਆਹ ਰਣਜੀਤ ਕੌਰ ਨਾਲ ਹੋਇਆ। ਚਰਨ ਲਿਖਾਰੀ ਨੇ ਰਣਜੀਤ ਬਾਵੇ ਤੋਂ ਇੱਕ ਗਾਣੇ ਦਾ 1 ਲੱਖ ਰੁਪਇਆ ਮੰਗਿਆ ਤਾਂ ਬਾਵੇ ਨੇ ਲੱਖ ਰੁਪਇਆ ਹੀ ਦੇ ਦਿੱਤਾ। ਆਪਣੀ ਆਵਾਜ਼ ਵਿੱਚ ਤਿੰਨ ਗੀਤ ਰਿਕਾਰਡ ਕਰਵਾਏ, ਗੁਰੂ ਨਾਨਕ ਦੇਵ ਜੀ, ਹਾਜੀਆ ਤੇ ਉੱਚਾ ਪੀਰ। ਚਰਨ ਲਿਖਾਰੀ ਨੇ ਕਿਹਾ, ਮੈਂ ਲੱਚਰਤਾ, ਨਸ਼ੇ ਤੇ ਅਸਲੇ ਵਾਲੇ ਗੀਤ ਨਹੀਂ ਲਿਖੂੰਗਾ। 2019 ਵਿੱਚ ਇਹ ਨਿਊਜ਼ੀਲੈਂਡ ਟੂਰ ਤੇ ਗਏ। ਇਹਨਾਂ ਦੇ ਨਾਲ ਸਾਹਿਬ ਪਨਗੋਟਾ, ਬਿੱਟੂ ਚੱਕਵਾਲਾ, ਰਾਣਾ ਮਾਧੋ ਝੰਡੀਆਂ ਵੀ ਸੀ। ਚਰਨ ਲਿਖਾਰੀ ਆਪਣੇ ਆਸ-ਪਾਸ ਹੋ ਰਿਹਾ ਕੰਮ ਤੇ ਵਿਚਰ ਰਹੇ ਲੋਕਾਂ ਨੂੰ ਵੇਖ ਕੇ ਗੀਤ ਲਿਖ ਦਿੰਦੇ ਆ। ਉਹਨਾਂ ਨੇ ਸਿੱਖ ਇਤਿਹਾਸ ਵੀ ਬਹੁਤ ਪੜ੍ਹਿਆ। ਸਿੱਖ ਯੋਧਿਆਂ ਬਾਰੇ ਵੀ ਉਹ ਬੜਾ ਕਮਾਲ ਦਾ ਲਿਖਦੇ ਆ।
ਹੋ ਨਲੂਆ ਸੂਬੇ ਜਿੱਤਦਾ ਗਿਆ ਲਹੂ ਨਾਲ ਭਿੱਜ, ਤਕੜਾ ਥੰਮ ਪੰਜਾਬ ਦਾ ਚੱਲਿਆ ਲੋਕੋ ਡਿੱਗ। ਖਬਰ ਸੁਣੀ ਸਰਕਾਰ ਨੇ ਹਿੱਕ ਚ ਪੈ ਗਏ ਚਿੱਬ, ਓ ਸ਼ੇਰਾ ਤੇਰੇ ਸਾਹਮਣੇ ਦਾਅਵੇਦਾਰ ਨਖਿੱਧ ਗਿਆ ਦਸ਼ਾਲਾ ਕੰਡ ਤੋਂ ਕਾਹਦਾ ਰਹਿ ਗਿਆ ਨਿੱਘ। ਅੱਜ ਸਮੇਂ ਦੇ ਪੈਰ ਨੇ ਹੱਥ ਨੂੰ ਦਿੱਤਾ ਮਿੱਧ।
ਉਹ ਹਰ ਗਾਣੇ ਦੀ ਤਹਿ ਤੱਕ ਜਾ ਕੇ ਗਾਣਾ ਲਿਖਦੇ ਆ।
ਹੋ ਮੰਜੇ ਤੇ ਸਰਦਾਰ ਪਿਆ ਏ, ਕੁਝ ਨਹੀਂ ਪੀਂਦਾ ਖਾਂਦਾ ਨਾ ਬੈਠਾ ਜਾਂਦਾ। ਤਾਪ ਨਾਲ ਫੁਰਤੀਲਾ ਪਿੰਡਾ ਤਪ ਕੇ ਹੋ ਗਿਆ ਤਾਂਬਾ ਛਿੜਦਾ ਕਾਂਬਾ। ਉਹ ਬੈਠ ਸਰਾਣੇ ਵੇਦ ਪੁਰਾਣੇ ਰਿੰਨ ਰਿੰਨ ਦਿੰਦੇ ਛਾਂਦਾ ਤੇ ਕਰਦੇ ਫਾਂਡਾ। ਮੁਲਖੋਂ ਪਾਰ ਵਲੈਤੀ ਡਾਕਟਰ ਉਹ ਵੀ ਸੱਦ ਲਿਆਂਦਾ ਫਿਰ ਵੀ ਵਾਂਝਾ। ਹਰੀ ਸਿੰਘ ਨੂੰ ਸ਼ਰਨ ਕੌਰ ਨੇ ਦਿੱਤੀਆਂ ਆਣ ਰਿਪੋਰਟਾਂ ਲੱਗਣ ਚੋਟਾਂ। ਮਹਾ ਸਿੰਘ ਵੀ ਘਿਰ ਗਿਆ ਕੱਲਾ ਵਿੱਚ ਕਾਬਲੀ ਲੋਕਾਂ ਆਉਣ ਖਰੋਚਾਂ। ਉਹ ਕੰਧਾਂ ਦੇ ਵਿੱਚ ਪਾੜ ਪੈ ਗਿਆ, ਚੱਲਣ ਵੱਡੀਆਂ ਤੋਪਾਂ ਨਾਲ ਲੱਗਣ ਰੋਕਾਂ।
ਵਾਹ।
ਗੁੱਸਾ ਖਾ ਕੇ ਉੱਠਿਆ ਨਲੂਆ, ਕਰਾਂ ਸੂਰਮੇ ਲੋਥਾਂ ਸਿਰੋਂ ਦਬੋਚਾਂ।
ਉਹਨਾਂ ਨੂੰ ਸਾਹਿਤ ਪੜਨ ਦਾ ਵੀ ਬਹੁਤ ਸ਼ੌਂਕ ਆ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਘਰੇ ਰੱਖੀਆਂ ਹੋਈਆਂ। 3500 ਦੇ ਕਰੀਬ ਡੈਕ ਦੀਆਂ ਕੈਸਟਾਂ ਉਹਨਾਂ ਕੋਲ, 500 LP record, 100 ਪੱਥਰ ਦੇ ਰਿਕਾਰਡ। ਉਹਨਾਂ ਦੇ ਅੱਜ ਤੱਕ 35 ਕੁ ਗਾਣੇ ਕਲਾਕਾਰਾਂ ਨੇ ਗਾਏ। ਗੁਰਦਾਸ ਮਾਨ ਨੂੰ ਵੀ ਉਹ ਦੋ ਵਾਰ ਮਿਲ ਚੁੱਕਿਆ। ਉਹਨਾਂ ਨੂੰ ਪੁਰਾਣੇ ਗੀਤਕਾਰ ਬਹੁਤ ਚੰਗੇ ਲੱਗਦੇ ਆ, ਜਿਵੇਂ ਗੁਰਦੇਵ ਸਿੰਘ ਮਾਨ, ਬਾਬੂ ਸਿੰਘ ਮਾਨ, ਜੋਗਾ ਸਿੰਘ ਜੋਗੀ, ਕਰਨੈਲ ਸਿੰਘ ਪਾਰਸ ਦੀਆਂ ਕਵੀਸ਼ਰੀਆਂ ਵੀ ਬਹੁਤ ਸੁਣਦੇ ਆ। 7 ਸਾਲ ਪਹਿਲਾਂ charan likhari ਆਪਣਾ ਪਿੰਡ ਮੰਨਣ ਛੱਡ ਕੇ ਨਿੱਕੇ ਭੁੱਚਰ ਰਹਿਣ ਲੱਗ ਪਏ। ਉਹਨਾਂ ਨੂੰ ਸਤਿੰਦਰ ਸਰਤਾਜ ਨਾਲ ਮਿਲਣ ਦੀ ਵੀ ਬਹੁਤ ਆਸ ਆ। ਪਰਮਾਤਮਾ charan likhari ਨੂੰ ਹੋਰ ਤਰੱਕੀਆਂ ਬਖਸ਼ੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤੁਸੀਂ ਅਗਲੀ ਵੀਡੀਓ ਕਿਸ ਬਾਰੇ ਵੇਖਣੀ ਚਾਹੁੰਦੇ ਹੋ, ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।